ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਦਹੀਂ ਬੜੇ, ਦਹੀਂ ਭੱਲੇ ਜਿਨ੍ਹਾਂ ਨੂੰ ਕਹਿੰਦੇ ਆ ਜੀ। ਇਹਦੇ ਵਾਸਤੇ ਇੰਗਰੀਡੀਅੰਟਸ ਲੱਤੇ ਨੇ, ਇਹ ਦਹੀਂ ਲਿਆ ਜੀ, ਚਾਟ ਮਸਾਲਾ, ਅੰਬਚੂਰ ਪਾਊਡਰ, ਇਹ ਨਮਕ ਮਿਰਚ। ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ ਜੀ ਬਿਲਕੁਲ। ਤੇ ਲਓ ਜੀ, ਇਹ ਸੌਸਾਂ ਲਈਆਂ ਨੇ ਜੀ ਦੋਵੇਂ। ਤੇ ਲਓ, ਇਹ ਲਿਆ ਜੀ ਦਹੀਂ ਬੜੇ ਦਾ ਆਟਾ। ਤੇ ਲਓ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਚਾਰ ਚਮਚ ਆਪਾਂ ਦਹੀਂ ਬੜੇ ਦਾ ਜਿਹੜਾ ਆਟਾ ਹੈ ਜੀ ਉਹਦੇ ਪਾਈਏ। ਤੇ ਬਾਜ਼ਾਰ ਦੇ ਵਿੱਚ ਇਹ ਬਹੁਤ ਮਹਿੰਗੇ ਮਿਲਦੇ ਨੇ ਜੀ, ਤੇ ਨਾ ਹੀ ਟੇਸਟੀ ਹੁੰਦੇ ਨੇ ਤੇ ਨਾ ਹੀ ਹੈਲਦੀ ਹੁੰਦੇ ਨੇ ਜੀ। ਇਸ ਕਰਕੇ ਆਪਾਂ ਘਰ 'ਚ ਹੀ ਟਰਾਈ ਕਰ ਸਕਦੇ ਹੋ, ਬਿਲਕੁਲ ਸੌਖਾ ਹੈ ਜੀ ਇਹ, ਕੋਈ ਆਪਾਂ ਨੂੰ ਜ਼ਿਆਦਾ ਝੰਜਟ ਦੀ ਜ਼ਰੂਰਤ ਨਹੀਂ ਪੈਂਦੀ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਇਹਦੇ ਵਿੱਚ ਲਾਲ ਮਿਰਚ ਪਾ ਲਵਾਂਗੇ ਜੀ, ਥੋੜਾ ਜਿਹਾ ਆਪਾਂ ਨਮਕ ਪਾਵਾਂਗੇ ਜੀ ਅਕੋਰਡਿੰਗ ਟੂ ਟੇਸਟ, ਤੇ ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਜੀ। ਬਿਲਕੁਲ ਪਿਓਰ ਦੇਸੀ ਤਰੀਕੇ ਨਾਲ ਬਣਾਵਾਂਗੇ ਜੀ ਆਪਾਂ ਇਹਨੂੰ। ਤੇ ਬਾਕੀ ਇੰਗਰੀਡੀਅੰਟਸ ਆਪਾਂ ਪਾਵਾਂਗੇ ਬਾਅਦ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਪਾਣੀ ਪਾ ਲਈਏ ਜੀ। ਤੇ ਲਓ ਜੀ, ਹੁਣ ਆਪਾਂ ਪਾਣੀ ਪਾ ਕੇ ਇਹਨੂੰ ਬਸ ਥੋੜਾ ਜਿਹਾ ਹਿਲਾਈਏ, ਹਿਲਾ ਕੇ ਇਹਨੂੰ ਥੋੜਾ ਜਿਹਾ ਸਾਈਡ ਪਰ ਕਰ ਦਿੰਦੇ ਹਾਂ ਜੀ ਆਪਾਂ ਇਸ ਤਰੀਕੇ ਦੇ ਨਾਲ। ਦਸ ਮਿੰਟ ਇਹਨੂੰ ਫੁੱਲਣ ਲਈ ਆਪਾਂ ਟਾਈਮ ਦਵਾਂਗੇ ਜੀ, ਰੈਸਟ ਕਰਾਵਾਂਗੇ ਥੋੜੀ ਜੀ ਇਸ ਤਰੀਕੇ ਦੇ ਨਾਲ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਿਲਕੁਲ ਐਸੇ ਤਰੀਕੇ ਨਾਲ ਆਉਂਦਾ ਹੈ ਜੀ, ਬਿਲਕੁਲ ਆਪਾਂ ਨੂੰ ਸੌਖਾ ਲੱਗਦਾ ਹੈ ਜੀ। ਇਹ ਚੀਜ਼ਾਂ ਕੋਈ ਮਹਿੰਗੀਆਂ ਕੋਈ ਮਹਿੰਗੀਆਂ ਵੀ ਨਹੀਂ ਬਣਦੀਆਂ ਤੇ ਬਿਲਕੁਲ ਸੌਫਟ ਬਣਦੀਆਂ ਨੇ, ਵਧੀਆ ਬਣਦੀਆਂ ਨੇ ਜੀ। ਘਰ ਦੇ ਵਿੱਚ ਹੀ ਟਰਾਈ ਕਰਿਆ ਕਰੋ। ਅੱਜ ਕੱਲ੍ਹ ਪ੍ਰੋਬਲਮਾਂ ਬਹੁਤ ਹੋਣ ਲੱਗ ਗਈਆਂ ਜੀ ਬਾਜ਼ਾਰਾਂ ਦੇ ਵਿੱਚ, ਜਿਹੜੇ ਸਮਾਨ ਮਿਲਦੇ ਖਾਣੇ ਪੀਣ ਦੇ, ਉਹਦੇ ਨਾਲ ਬੱਚਿਆਂ ਨੂੰ, ਬਜ਼ੁਰਗਾਂ ਦੇ ਵਿੱਚ ਸਾਰੀਆਂ ਪ੍ਰੋਬਲਮਾਂ ਆਉਣ ਲੱਗ ਗਈਆਂ। ਡਾਕਟਰ ਨੂੰ ਆਪਾਂ ਮੌਕਾ ਹੀ ਨਾ ਦਿਓ ਜੀ ਬਿਮਾਰ ਹੋਣ ਦਾ ਜਾਂ ਕੁਛ ਕਰਨ ਦਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਸਾਈਡ ਤੇ ਕਰਦੇ ਹਾਂ ਜੀ, ਤੇ ਬਾਕੀ ਆਪਾਂ ਉਧਰ ਤਿਆਰ ਕਰਦੇ ਹਾਂ, ਇਹਨਾਂ ਨੂੰ ਤੇਲ ਧਰਦੇ ਹਾਂ। ਤੇ ਲਓ ਜੀ, ਜਦ ਤੱਕ ਆਪਣਾ ਤੇਲ ਹੋ ਰਿਹਾ ਹੈ ਜੀ, ਐਨੇ ਟਾਈਮ ਤੱਕ ਆਪਾਂ ਦਹੀਂ ਵਗੈਰਾ ਨੂੰ ਫੇਟ ਲਈਏ ਜੀ, ਰੈਡੀ ਕਰ ਲਈਏ। ਦਹੀਂ ਦੇ ਵਿੱਚ ਆਪਾਂ ਨੇ ਜਿਹੜੇ ਚ ਬੜੇ ਪਾਉਣੇ ਨੇ, ਉਹ ਵਾਲਾ ਆਪਾਂ ਸਟੱਫ ਤਿਆਰ ਕਰ ਲਈਏ ਜੀ। ਹੁਣ ਆਪਾਂ ਇਹਨੂੰ ਦਹੀਂ ਨੂੰ ਕੱਢ ਕੇ ਆਹ ਵਾਲਾ ਆਪਾਂ ਲਵਾਂਗੇ ਜੀ ਦਹੀਂ, ਥੋੜਾ ਹੀ ਦਹੀਂ ਲਵਾਂਗੇ ਜੀ ਆਪਾਂ, ਬਾਅਦ ਚ ਦੇਖ ਲਾਂਗੇ ਜੇਕਰ ਜ਼ਰੂਰਤ ਪਈ ਤਾਂ। ਤੇ ਇਸ ਵਿੱਚ ਆਪਾਂ ਥੋੜਾ ਥੋੜਾ ਚਾਟ ਮਸਾਲਾ, ਤੇ ਲਓ ਜੀ, ਥੋੜਾ ਜਿਹਾ ਆਪਾਂ ਚਾਟ ਮਸਾਲਾ ਪਾਵਾਂਗੇ ਇਸ ਵਿੱਚ, ਤੇ ਅੰਬਚੂਰ ਪਾਊਡਰ ਪਾਵਾਂਗੇ, ਤੇ ਲਓ ਜੀ, ਥੋੜ੍ਹੀਆਂ ਥੋੜ੍ਹੀਆਂ ਆਪਾਂ ਇਹਨਾਂ ਨੂੰ ਸੌਸਾਂ ਨੂੰ ਆਪਾਂ ਗਾਰਨਿਸ਼ ਕਰਾਂਗੇ ਜੀ। ਤੇ ਇਹ ਵਾਲੀਆਂ ਸੌਸਾਂ ਆਪਾਂ ਯੂਜ਼ ਕਰਾਂਗੇ ਬਾਅਦ ਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਇਸ ਵਿੱਚ ਨਮਕ ਵੀ ਪਾਵਾਂਗੇ ਜੀ। ਇਸ ਵਿੱਚ ਤੁਸੀਂ ਇਮਲੀ ਦੀ ਚਟਣੀ ਵੀ ਪਾ ਸਕਦੇ ਹੋ ਜੀ, ਕਿਉਂਕਿ ਇਮਲੀ ਮੇਰੇ ਪਾਸ ਹੈ ਨਹੀਂ ਸੀ ਤੇ ਮੈਂ ਸਕਿਪ ਕਰਤੀ ਜੀ। ਤੇ ਬੱਚੇ ਵੈਸੇ ਵੀ ਪਸੰਦ ਨਹੀਂ ਜੀ ਕਰਦੇ ਇਮਲੀ ਨੂੰ। ਤੇ ਲਓ ਜੀ, ਹੁਣ ਆਪਾਂ ਇਹਨੂੰ ਫੇਟ ਲਈਏ ਚੰਗੀ ਤਰ੍ਹਾਂ ਗਲ। ਤੇ ਇਸ ਵਿੱਚ ਆਪਾਂ ਪਾ ਲਈਏ ਥੋੜ੍ਹੀਆਂ ਜਿਹੀਆਂ ਬੂੰਦੀ। ਇਹਨੂੰ ਆਪਾਂ ਭਿੱਜਣ ਲਈ ਰੱਖ ਦੇਵਾਂਗੇ ਜੀ। ਥੋੜ੍ਹੀ ਜਿਹੀ ਬੂੰਦੀ ਪਾਵਾਂਗੇ ਜੀ ਆਪਾਂ, ਤੇ ਉੱਪਰ ਵੀ ਥੋੜ੍ਹੀ ਜਿਹੀ ਗਾਰਨਿਸ਼ ਕਰਾਂਗੇ ਆਪਾਂ ਬੂੰਦੀ ਨੂੰ। ਲਓ ਜੀ,
ਪਰਫੈਕਟ।
ਤੇ ਲਓ ਜੀ, ਇੱਧਰ ਆਪਣਾ ਹੋ ਗਿਆ ਤੇਲ। ਗਰਮੀ ਵੀ ਬਹੁਤ ਹੈ ਜੀ, ਮੈਨੂੰ ਨਾਲ ਨਾਲ ਪੱਖਾ ਵੀ ਲਾਉਣਾ ਪੈਂਦਾ ਹੈ ਜੀ। ਤੇ ਆਪਾਂ ਛੋਟੇ ਛੋਟੇ ਬਾਊਲ ਆਪਾਂ ਹੱਥ ਨੂੰ ਪਾਣੀ ਲਾ ਕੇ, ਥੋੜ੍ਹਾ ਥੋੜ੍ਹਾ ਪਾਣੀ ਲਗਾ ਕੇ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਵਿੱਚ ਛੱਡਾਂਗੇ ਜੀ। ਅੱਜ ਕੱਲ੍ਹ ਸਾਰਾ ਕੁਛ ਰੈਡੀਮੇਡ ਹੀ ਮਿਲਦਾ ਹੈ। ਜੇਕਰ ਤੁਸੀਂ ਘਰ ਬਣਾਉਣਾ ਚਾਹੁੰਦੇ ਹੋ, ਇਹ ਸਟੱਫ ਕਿਵੇਂ ਤਿਆਰ ਹੁੰਦਾ ਹੈ ਜੀ, ਇਹ ਵੀ ਆਪਾਂ ਬਣਾ ਲਾਂਗੇ ਜੀ ਤੇ ਆਪਾਂ ਤਿਆਰ ਕਰ ਲਾਂਗੇ ਜੀ। ਤੇ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਅਪਲੋਡ ਕਰ ਦੂੰਗੀ ਜੀ, ਕਿਸ ਤਰੀਕੇ ਨਾਲ ਆਪਾਂ ਨੇ ਬਣਾਇਆ। ਇਹ ਵੀ ਬਿਲਕੁਲ ਸੌਖਾ ਹੀ ਹੈ ਜੀ, ਕੋਈ ਜ਼ਿਆਦਾ ਔਖਾ ਨਹੀਂ। ਤੇ ਲਓ ਜੀ, ਤੇਲ ਆਪਣਾ ਪੂਰਾ ਗਰਮ ਸੀਗਾ। ਤੇ ਲਓ ਜੀ, ਗੋਲਡ ਬਰਾਊਨ ਹੁੰਦੇ ਤੱਕ ਆਪਾਂ ਨੇ ਪਕਾ ਲਈ ਜੀ ਇਹ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਜੀ ਤੇ ਨੈਕਸਟ ਵੀ ਫਰਾਈ ਕਰ ਲੈਂਦੇ ਹਾਂ ਜੀ। ਤੇ ਲਓ ਜੀ, ਨੈਕਸਟ ਵੀ ਆਪਣੇ ਬਣ ਕੇ ਰੈਡੀ ਹੋ ਚੱਲੇ ਜੀ। ਇਸ ਤਰੀਕੇ ਨਾਲ ਆਪਾਂ ਪੱਕਣ ਦੇਵਾਂਗੇ ਇਹਨਾਂ ਨੂੰ। ਤੇ ਲਓ ਜੀ, ਇੱਧਰ ਇੱਕ ਬਾਊਲ ਦੇ ਵਿੱਚ ਆਪਾਂ ਚਿਲਡ ਪਾਣੀ ਪਾ ਲੈਣਾ ਹੈ ਜੀ, ਠੰਡਾ ਪਾਣੀ ਪਾ ਲੈਣਾ ਹੈ ਜੀ। ਇਹਦੇ ਵਿੱਚ ਆਪਾਂ ਨੇ ਸਾਰੇ ਬੜੇ ਭਿਉਂ ਦੇਣੇ ਜੀ। ਤੇ ਲਓ ਜੀ, ਸਾਰੇ ਆਪਾਂ ਬੜੇ ਇਸ ਵਿੱਚ ਪਾ ਦੇਵਾਂਗੇ। ਤੇ ਲਓ ਜੀ, ਦੂਸਰੇ ਵਾਲੇ ਵੀ ਪੱਕ ਚੱਲੇ, ਉਹ ਵੀ ਆਪਾਂ ਸਿੱਧਾ ਪਾਵਾਂਗੇ ਇਸ 'ਚ। ਤੇ ਲਓ ਜੀ, ਕਰੀਬ ਆਪਾਂ ਵੀਹ ਮਿੰਟ ਲਾਵਾਂਗੇ ਇਹਦੇ ਤੇ। ਵੀਹ ਮਿੰਟ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ ਜੀ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ, ਤੇ ਲਓ ਜੀ, ਕਰੀਬ ਹੋ ਗਿਆ ਟਾਈਮ। ਤੇ ਹੁਣ ਆਪਾਂ ਇਹਨੂੰ ਘੁੱਟ ਕੇ ਇਹਦਾ ਪਾਣੀ ਸਾਰਾ ਨਿਚੋੜ ਕੇ ਇੱਥੇ ਰੱਖਦੇ ਹਾਂ ਜੀ। ਤੇ ਦੇਖੋ, ਇਸ ਤਰੀਕੇ ਨਾਲ ਨਿਚੋੜ ਨਿਚੋੜ ਕੇ ਆਪਾਂ ਪਾਣੀ ਸਾਰਾ ਇਹਦਾ ਕੱਢ ਲੈਣਾ ਹੈ ਜੀ। ਜੀ ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ ਸਰਵ ਇਸ ਤਰੀਕੇ ਦੇ ਨਾਲ। ਇਸ ਤਰੀਕੇ ਨਾਲ ਸਰਵ ਕਰਦੇ ਹਾਂ ਜੀ। ਸਾਰਾ ਕੁਝ ਆਪਾਂ ਨੇ ਇਹਦੇ ਵਿੱਚ ਹੀ ਪਾਇਆ ਹੋਇਆ ਜੀ, ਐਕਸਟਰਾ ਪਾਉਣ ਦੀ ਜ਼ਰੂਰਤ ਨਹੀਂ ਹੈ ਜੀ। ਤੇ ਲਓ ਜੀ, ਇਹ ਹੈਗੀ ਜੀ ਗ੍ਰੀਨ ਚਿੱਲੀ, ਬਿਲਕੁਲ ਥੋੜ੍ਹੀ ਥੋੜ੍ਹੀ ਪਾਉਣੀ ਹੈ ਜੀ ਆਪਾਂ ਨੇ, ਬਿਲਕੁਲ ਇਸ ਤਰੀਕੇ ਨਾਲ। ਤੇ ਹੁਣ ਆਪਾਂ ਪਾਵਾਂਗੇ ਰੈੱਡ ਚਿੱਲੀ।
Been a long time without you. Been a long time without love. Everything reminds me of you. But everything.